ਸੱਸ ਮੇਰੀ ਤੁਰਦੀ ਹਿਰਨੀ ਦੀ ਚਾਲ, ਹੱਟ ਪਾਸੇ ਬਈ ਹੱਟ ਪਾਸੇ। ਹੱਥ ਵਿੱਚ ਰੱਖਦੀ ਰੇਸ਼ਮੀ ਰੁਮਾਲ, ਹੱਟ ਪਾਸੇ ਬਈ ਹੱਟ ਪਾਸੇ। ਸੱਸ ਮੇਰੀ ਦੀਆਂ ਸਿਫਤਾਂ ਦੱਸਾਂ, ਇੱਕ ਗੱਲ ਕਿਵੇਂ ਲੁਕੋ ਕੇ ਰੱਖਾਂ। ਮੈਨੂੰ ਦੱਸਦੀ ਨੂੰ ਆਵੇ ਸੰਗ ਕੁੜੇ ਮੇਰੇ ਸੱਸ ਦੇ। ਸੱਸ ਦੇ ਨਕਲੀ ਦੰਦ ਕੁੜੇ ਮੇਰੀ ਸੱਸ ਦੇ, ਮੇਰੀ ਸੱਸ ਦੇ ਨਕਲੀ ਦੰਦ ਕੁੜੇ ਮੇਰੀ ਸੱਸ ਦੇ। ਸੱਸ ਮੇਰੀ ਨੇ ਖੀਰ ਰਿੱਧੀ, ਸੱਸ ਮੇਰੀ ਨੇ ਖੀਰ ਰਿੱਧੀ, ਮੈਂ ਬਹਿ ਕੇ ਵਰਤਾਈ। ਸੱਸੇ ਨੀ 12 ਤਾਲੀਏ, ਮੈਂ 13 ਤਾਲੀ ਆਈ। ਸੱਸੇ ਨੀ 12 ਤਾਲੀਏ, ਮੈਂ 13 ਤਾਲੀ ਆਈ। ਇੱਕ ਨਾ ਲਾਹੀਂ ਸੱਸੇ ਕੰਨਾਂ ਦੀਆਂ ਵਾਲੀਆਂ, ਇੱਕ ਨਾ ਲਾਹੀਂ ਸੱਸੇ ਗੁੱਟ ਦੀ ਕੜੀ। ਨੀ ਮੈਂ ਭੰਨਤੀ ਸੱਸੇ ਤੇਰੇ ਪੁੱਤ ਦੀ ਅੜੀ, ਨੀ ਮੈਂ ਭੰਨਤੀ ਸੱਸੇ ਤੇਰੇ ਪੁੱਤ ਦੀ ਅੜੀ।